ਸਾਡੇ ਕੋਲ ਪੈਸੇ ਕੋਈ ਨਹੀਂ ਹੈਗੇ ਡੈਡੀ ਲੈ ਜਾਣ ਵਾਸਤੇ। ਸਾਡੇ ਕੋਲ ਕਿਰਾਏ ਵਾਸਤੇ ਵੀ ਕੋਈ ਨਹੀਂ ਗਾ, ਅਸੀਂ ਇਹਦਾ ਇਲਾਜ ਕਰਵਾ ਲਈਏ। ਸਾਡੇ ਕੋਲ ਪੈਸੇ ਕੋਈ ਨਹੀਂ, ਸਾਡੀ ਸਹਾਇਤਾ ਕਰੋ, ਸਾਡੀ ਸਹਾਇਤਾ ਕਰੋ।
ਸੁਰਜੀਤ ਸਿੰਘ, ਕੀ ਗੱਲ ਹੋਈ ਹੈ?
ਸਰ, ਦਿਲ ਦੇ ਵਿੱਚ ਛੇਕ ਹੋ ਗਏ ਨੇ ਜੀ।
ਹੂੰ।
ਵਾਲ ਲੀਕ ਨੇ ਜੀ।
ਹੂੰ।
ਤੇ ਪੀਜੀਆਈ 'ਚ ਇਲਾਜ ਚੱਲਦਾ ਰਿਹਾ ਜੀ।
ਹੂੰ।
ਪਰ ਡੇਟ ਆਉਣ 'ਤੇ ਡਾਕਟਰ ਸਾਹਿਬ ਆਪਰੇਟ ਨਹੀਂ ਕਰ ਰਹੇ।
ਹੂੰ।
ਡੇਟ ਨੂੰ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਵਧਾਈ ਜਾ ਰਹੇ ਨੇ।
ਹੂੰ।
ਔਰ ਬੜੇ ਮਾੜੇ ਹਾਲਾਤ ਨੇ ਜੀ, ਪੈਸੇ ਕੋਨੇ।
ਜੋ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਇਸ ਸ਼ਖਸ, ਜਿਸ ਦਾ ਨਾਮ ਸੁਰਜੀਤ ਸਿੰਘ ਹੈ, ਇਸ ਦੀ ਮਦਦ ਜ਼ਰੂਰ ਕਰੋ। ਜੇ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਫਾਰਵਰਡ ਜ਼ਰੂਰ ਕਰ ਦਿਓ।
ਹੋ ਜਾਣ।
ਪਿੰਡ ਕਿਹੜਾ ਤੁਹਾਡਾ?
ਪਿੰਡ ਫਲੀਆਂਵਾਲਾ।
ਤਾਂ ਇਹ ਪਰਿਵਾਰ ਹੈਗਾ, ਇਹ ਛੋਟੇ ਛੋਟੇ ਬੱਚੇ ਹੈਗੇ ਆ। ਸੁਰਜੀਤ ਸਿੰਘ ਦੇ ਤਿੰਨ ਬੱਚੇ ਆ ਜੋ ਗੁਹਾਰ ਲਗਾ ਰਹੇ ਆ, ਮਦਦ ਦੀ ਅਪੀਲ ਕਰ ਰਹੇ ਆ। ਹਾਲਾਤ ਪਰਿਵਾਰ ਦੇ ਇਹ ਹੈ ਕਿ ਪਰਿਵਾਰ ਦਾ ਮੁਖੀ ਜੋ ਹੈਗਾ ਕਮਾਉਣ ਵਾਲਾ, ਉਹ ਅੱਜ ਮੰਜੇ ਤੇ ਪਿਆ ਔਰ ਉਸਦੇ ਅ, ਜਿਹੜਾ ਕੀ ਹੈ ਵਾਲ ਜਿਹੜੇ ਹੈ ਹਾਰਟ ਦੇ, ਉਹ ਖਰਾਬ ਹੈਗੇ ਆ, ਜਿਨ੍ਹਾਂ ਦਾ ਆਪਰੇਟ ਹੋਣਾ ਔਰ ਆਪਰੇਟ ਦੂਰ ਦੀ ਗੱਲ ਰਹੀ, ਇਹਨਾਂ ਕੋਲੇ ਕਿਰਾਏ ਜੋਗੇ ਵੀ ਪੈਸੇ ਜਿਹੜੇ ਆ, ਬਠਿੰਡਾ ਪਹੁੰਚਣ ਜੋਗੇ ਵੀ ਨਹੀਂ ਹੈਗੇ। ਤਾਂ ਇਹੋ ਜਿਹੇ ਦੇ ਵਿੱਚ ਇਹ ਛੋਟੇ ਛੋਟੇ ਬੱਚੇ ਆਪਣੇ ਬਾਪ ਦੀ ਜਾਨ ਦੀ ਭੀਖ ਮੰਗ ਰਹੇ ਆ। ਇਹ ਮਿੰਨਤ ਕਰ ਰਹੇ ਆ ਕਿ ਇਹਨਾਂ ਦੀ ਆਰਥਿਕ ਮਦਦ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇ। ਸਕਰੀਨ ਦੇ ਉੱਤੇ ਅਸੀਂ ਇਹਨਾਂ ਦਾ account number, detail, phone number ਜਿਹੜਾ ਹੈਗਾ ਉਹ ਦੇ ਰਹੇ ਹਾਂ, ਤਾਂ ਪਰਿਵਾਰ ਦੀ ਮਦਦ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਵੇ। ਹਾਂਜੀ ਬੇਟੇ।
ਸਾਡੇ ਕੋਲ ਪੈਸੇ ਕੋਈ ਨਹੀਂ ਹੈਗੇ ਡੈਡੀ ਲੈ ਜਾਣ ਵਾਸਤੇ। ਸਾਡੇ ਕੋਲ ਕਿਰਾਏ ਵਾਸਤੇ ਵੀ ਕੋਈ ਨਹੀਂ ਗਾ, ਅਸੀਂ ਇਹਦਾ ਇਲਾਜ ਕਰਵਾ ਲਈਏ। ਸਾਡੇ ਕੋਲ ਪੈਸੇ ਕੋਈ ਨਹੀਂ, ਸਾਡੀ ਸਹਾਇਤਾ ਕਰੋ, ਸਾਡੀ ਸਹਾਇਤਾ ਕਰੋ।
ਸੁਰਜੀਤ ਸਿੰਘ, ਕੀ ਗੱਲ ਹੋਈ ਹੈ?
ਸਰ, ਦਿਲ ਦੇ ਵਿੱਚ ਛੇਕ ਹੋ ਗਏ ਨੇ ਜੀ।
ਹੂੰ।
ਵਾਲ ਲੀਕ ਨੇ ਜੀ।
ਹੂੰ।
ਤੇ ਪੀਜੀਆਈ 'ਚ ਇਲਾਜ ਚੱਲਦਾ ਰਿਹਾ ਜੀ।
ਹੂੰ।
ਪਰ ਡੇਟ ਆਉਣ 'ਤੇ ਡਾਕਟਰ ਸਾਹਿਬ ਆਪਰੇਟ ਨਹੀਂ ਕਰ ਰਹੇ।
ਹੂੰ।
ਡੇਟ ਨੂੰ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਵਧਾਈ ਜਾ ਰਹੇ ਨੇ।
ਹੂੰ।
ਔਰ ਬੜੇ ਮਾੜੇ ਹਾਲਾਤ ਨੇ ਜੀ, ਪੈਸੇ ਕੋਨੇ।
ਜੋ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਇਸ ਸ਼ਖਸ, ਜਿਸ ਦਾ ਨਾਮ ਸੁਰਜੀਤ ਸਿੰਘ ਹੈ, ਇਸ ਦੀ ਮਦਦ ਜ਼ਰੂਰ ਕਰੋ। ਜੇ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਫਾਰਵਰਡ ਜ਼ਰੂਰ ਕਰ ਦਿਓ।
ਹੋ ਜਾਣ।
ਪਿੰਡ ਕਿਹੜਾ ਤੁਹਾਡਾ?
ਪਿੰਡ ਫਲੀਆਂਵਾਲਾ।
ਤਾਂ ਇਹ ਪਰਿਵਾਰ ਹੈਗਾ, ਇਹ ਛੋਟੇ ਛੋਟੇ ਬੱਚੇ ਹੈਗੇ ਆ, ਸੁਰਜੀਤ ਸਿੰਘ ਦੇ ਤਿੰਨ ਬੱਚੇ ਆ ਜੋ ਗੁਹਾਰ ਲਗਾ ਰਹੇ ਆ, ਮਦਦ ਦੀ ਅਪੀਲ ਕਰ ਰਹੇ ਆ। ਹਾਲਾਤ ਪਰਿਵਾਰ ਦੇ ਇਹ ਹੈ ਕਿ ਪਰਿਵਾਰ ਦਾ ਮੁਖੀ ਜੋ ਹੈਗਾ ਕਮਾਉਣ ਵਾਲਾ, ਉਹ ਅੱਜ ਮੰਜੇ ਤੇ ਪਿਆ ਔਰ ਉਸਦੇ ਅ, ਜਿਹੜਾ ਕੀ ਹੈ ਵਾਲ ਜਿਹੜੇ ਹੈ ਹਾਰਟ ਦੇ ਉਹ ਖਰਾਬ ਹੈਗੇ ਆ, ਜਿਨ੍ਹਾਂ ਦਾ ਆਪਰੇਟ ਹੋਣਾ ਔਰ ਆਪਰੇਟ ਦੂਰ ਦੀ ਗੱਲ ਰਹੀ, ਇਹਨਾਂ ਕੋਲੇ ਕਿਰਾਏ ਜੋਗੇ ਵੀ ਪੈਸੇ ਜਿਹੜੇ ਆ ਬਠਿੰਡਾ ਪਹੁੰਚਣ ਜੋਗੇ ਵੀ ਨਹੀਂ ਹੈਗੇ। ਤਾਂ ਇਹੋ ਜਿਹੇ ਦੇ ਵਿੱਚ ਇਹ ਛੋਟੇ ਛੋਟੇ ਬੱਚੇ ਆਪਣੇ ਬਾਪ ਦੀ ਜਾਨ ਦੀ ਭੀਖ ਮੰਗ ਰਹੇ ਆ, ਇਹ ਮਿੰਨਤ ਕਰ ਰਹੇ ਆ ਕਿ ਇਹਨਾਂ ਦੀ ਆਰਥਿਕ ਮਦਦ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇ। ਸਕਰੀਨ ਦੇ ਉੱਤੇ ਅਸੀਂ ਇਹਨਾਂ ਦਾ account number, detail, phone number ਜਿਹੜਾ ਹੈਗਾ ਉਹ ਦੇ ਰਹੇ ਹਾਂ, ਤਾਂ ਪਰਿਵਾਰ ਦੀ ਮਦਦ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਵੇ। ਹਾਂਜੀ ਬੇਟੇ।